ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਤੇ ਤੱਕ ਜ਼ਰੂਰ ਦੇਖਿਆ ਕਰੋ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ प्रदीप ਕੌਰ ਉਮਰ 26 1990 ਕੱਦ 5 ਫੁੱਟ 2 ਇੰਚ ਕਾਸਟ ਸਿੱਖ ਰਵੀਦਾਸੀਆ ਗੋਤ ਹੀਰ ਜੱਸਲ ਪੜਾਈ ਬੀਕੋਮ ਐਮ ਕਮ ਬੀਐਡ ਪ੍ਰਾ 1केजी ਮੈਰਿਡ ਤੇ ਭੈਣ ਵੀ 1केजी ਮੈਰਿਡ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਫੈਮਿਲੀ ਵੈਲਿਊ ਲਿਵਰਲ ਫੈਮਿਲੀ ਸਟੇਟਸ ਮਿਡਲ ਕਲਾਸ ਕਾਮੇ ਜੀ ਇਹਨਾਂ ਦਾ ਵਰਕਿੰਗ ਐਸ ਏ ਕਾਊਂਟੈਂਟ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਰਾਮਗੜੀਆ ਗੋਤ ਚੰਨਾ ਉਮ ਕੱਦ 5 ਫੁੱਟ 3 ਇੰਚ ਉਮਰ 1996 ਪੜ੍ਹਾਈ ਪਲੱਸ 2 ਪਾਸ 3 ਇਅਰਸ ਇਲੈਕਟ੍ਰੋਨਿਕ ਡਿਪਲੋਮਾ 1 ਇਅਰ ਕੰਪਿਊਟਰ ਪਰਾ 1 ਕੇਜੀ ਮੈਰੀਡੇ ਤੇ ਪਰਿਵਾਰ ਦੀ ਮੰਗੇ ਮੁੰਡੇ ਦਾ ਆਪਣਾ ਬਿਜ਼ਨਸ ਹੋਵੇ ਸਿੰਪਲ ਮੈਰਿਜ ਕਰਨੀ ਹੈ ਤੇ ਜਲੰਧਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਫਗਵਾੜਾ ਕਾਸਟ ਜੱਟ ਸਿੱਖ ਉਮਰ 1992 ਕੱਦ 5 ਫੁੱਟ 2 ਇੰਚ ਪੜਾਈ ਮੈਡੀਕਲ ਪਲੱਸ ਨਾਨ ਮੈਡੀਕਲ ਲਾ ਡਿਗਰੀ ਪਿਤਾ ਰਿਟਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਪਰ ਤਿੰਨ ਨੇ ਕਾਮੇ ਜੀ ਇਹਨਾਂ ਦਾ ਨਿਊਜ਼ੀਲੈਂਡ ਸਿਟੀਜ਼ਨ ਐਂਡ ਪਾਰਟ ਟਾਈਮ ਜੌਬ ਲਾ ਪ੍ਰੈਕਟਿਸ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਨਸ਼ੇ ਤੋਂ ਰਹਿਤ ਹੋਵੇ ਸੋਹਣਾ ਸੁਲੱਖਾ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਡਾਕਟਰ ਤਰਨਜੀਤ ਕੌਰ ਪਤਾ ਬਠਿੰਡਾ ਕਾਸਟ ਰਾਮਦਾਸੀਆ ਸਿੱਖ ਉਮਰ 13/8/1999 ਜਨਮ ਸਥਾਨ ਬਠਿੰਡਾ ਕੱਦ 5 ਫੋਰਟ 6 ਇੰਚ ਪੜਾਈ ਐਮਬੀਬੀਐਸ ਐਮਡੀ ਗਿਆਨੀ ਜੌਬ ਮੇਜਰ ਇਨ ਆਰਮੀ ਪਿਤਾ ਰਿਟਾਇਰਡ ਟੀਚਰ ਮਾਤਾ ਰਿਟਾਇਰਡ ਟੀਚਰ ਪੈਨ ਏਕੇਜੀ ਮੈਰੀਡ ਏ ਜੌਬ ਇਨ ਪਜੀਆਈ ਪ੍ਰਾ ਏਕੇ ਡੂਇੰਗ ਐਮਬੀਬੀਐਸ ਫਾਈਨਲ ইਅਰਸ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਐਮ ਡੀ ਡਾਕਟਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਗਿੱਲ ਉਮਰ 34 ਸਾਲ ਕਨੇਡੀਅਨ ਬੌਰਨ ਕੱਦ 5 ਫੁੱਟ 6 ਇੰਚ ਪੜਾਈ ਡਿਗਰੀ ਇਨ ਲਾ ਕਾਮੇ ਜੀ ਵਰਕਿੰਗ ਵਿਦ ਲਾ ਫਰਮ ਤੇ ਪਰਿਵਾਰ ਦੀ ਮਹੰਗੇ ਮੁੰਡਾ ਕੈਨੇਡਾ ਦਾ ਬੌਰਨ ਹੋਵੇ ਵਧੀਆ ਪੜਿਆ ਲਿਖਿਆ ਨੌਕਰੀ ਵਾਲਾ ਹੋਵੇ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਆਂ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਮੁਖਸਰ ਸਾਹਿਬ ਕਾਸਟ ਜੱਟ ਸਿੱਖ ਗੋਤਰ ਰੰਧਾਵਾ ਉਮਰ 24 8 1992 ਕੱਦ 5 ਫੁੱਟ 5 ਇੰਚ ਪੜ੍ਹਾਈ ਐਮ ਐਸ ਸੀ ਫੈਸ਼ਨ ਡਿਜ਼ਾਈਨਿੰਗ ਕੰਮ ਇਹ ਜੀ ਇਹਨਾਂ ਦਾ ਪ੍ਰੋਫੈਸਰ ਪ੍ਰਾਈਵੇਟ ਯੂਨੀਵਰਸਿਟੀ 7 ਇਅਰ ਐਕਸਪੀਰੀਅੰਸ ਐਂਡ ਗੁੱਡ ਸੈਲਰੀ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਜੋਬ ਕਰਦਾ ਹੋਵੇ ਚ ਆਪਣਾ ਬਿਜ਼ਨਸ ਹੋਵੇ ਜ਼ਮੀਨ 20 ਕਿੱਲੇ ਹੋਵੇ ਤੇ ਵੈਸ਼ਨੋ ਪਰਿਵਾਰ ਹੋਵੇ ਮਕਸਰ ਏਰੀਆ 100 ਕਿਲੋਮੀਟਰ ਏਰੀਏ ਦੇ ਇਹ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਏਕ ਔਰ ਪਤਾ ਬਠਿੰਡਾ ਉਮਰ 27 1995 ਕੱਦ 5 ਫੁੱਟ 4 ਇੰਚ ਭੈਣਾ 2 ਨੇ 1 ਕੈਨੇਡਾ 1 ਪੰਜਾਬ ਪ੍ਰਾ 1 ਕੇਜੀ 1 ਪੰਜਾਬ ਪੜਾਈ ਬੈਚਲਰ ਆਫ ਕਮਰਸ ਮਾਸਟਰ ਆਫ ਕਮਰਸ ਸਪਲਾਈ ਚੇਨ ਮੈਨੇਜਮੈਂਟ ਇਨ ਕੈਨੇਡਾ ਤੇ ਕਾਮੇ ਜੀ ਇਹਨਾਂ ਦਾ ਪਰਮਾਨੈਂਟ ਰੈ residence ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਰਨਜੀਤ ਕੌਰ ਪਤਾ ਅੰਮ੍ਰਿਤਸਰ ਕਾਸਟ ਮਜਬੀ ਸਿੱਖ ਉਮਰ 16 10 1998 ਜਨਮ ਟਾਈਮ 9:45 ਕੱਦ 5 ਫੁੱਟ 2 ਇੰਚ ਪੜਾਈ ਗ੍ਰੈਜੂਏਸ਼ਨ ਪਿਤਾ ਐਸਆਈ ਪੰਜਾਬ ਪੁਲਿਸ ਮਾਤਾ ਹਾਊਸ ਵਾਈਫ ਕੁੜੀ ਤਲਾਕਸ਼ੁਦਾ ਕਾਮੇ ਜੀ ਕੈਨੇਡਾ ਵਿਜ਼ਟਰ ਵੀਜੇ ਤੇ ਗਈ ਹੋਈ ਲੜਕੀ ਤੇ ਪਰਿਵਾਰ ਦੀ ਮੰਗ ਹੈ ਮੁੰਡਾ ਕੈਨੇਡਾ ਹੋਵੇ ਤਲਾਕਸ਼ੁਦਾ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਮਰਨ ਪਤਾ ਪਟਿਆਲਾ ਕਾਸਟ ਮਜਬੀ ਸਿੱਖ ਗੋਤ ਕਲਿਆਣ ਬੱਦ ਉਮਰ 16 11 1997 ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਬਿਊਟੀਸ਼ੀਅਨ ਸਟੀਚਿੰਗ ਕੋਪਾ ਪਰਾ ਦੋਨੇ ਇੱਕ ਮੈਰਿਡ ਹੈ ਪਹਿਣਾ ਦੋਨੇ ਪਿਤਾ ਇਲੈਕਟ੍ਰੀਸ਼ੀਅਨ ਮਾਤਾ ਹਾਊਸ ਵਾਈਫ ਤੇ ਪਰਿਵਾਰ ਦੀ ਮੰਗੇ ਮੁੰਡਾ ਸਰਕਾਰੀ ਨੌਕਰੀ ਜਾਂ ਬਿਜ਼ਨਸ ਜਾਂ ਫਿਰ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਾਜਲ ਰਾਣੀ ਪਤਾ ਪਟਿਆਲਾ ਕਾਸਟ ਮੱਝੀ ਸਿੱਖ ਗੋਤ ਕਲਿਆਣ ਵੱਧ ਉਮਰ 5/9/1995 ਕੱਦ 5 ਫੁੱਟ 2 ਇੰਚ ਪੜਾਈ +2 ETT ਪ੍ਰਾਦੋ ਇੱਕ ਮੈਰਿਡ ਭੈਣਾ ਦੋਨੇ ਪਿਤਾ ਇਲੈਕਟ੍ਰੀਸ਼ੀਅਨ ਮਾਤਾ ਹਾਊਸ ਵਾਈਫ ਨੇ ਕੰਮੇ ਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਮੁੰਡਾ ਦੁਬਈ ਦੇ ਵਿੱਚ ਹੋਵੇ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਚੰਚਲ ਪਤਾ ਫਿਰੋਜ਼ਪੁਰ ਕਾਸਟ ਨਾਈ ਸਿੱਖ ਗੋਤ ਵੇਰਕ ਉਮਰ 19 ਸਤ 1995 ਪ੍ਰਾਇਮਕ ਮੈਰਿਡ ਗਵਰਨਮੈਂਟ ਜੋਬ ਕੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨਰਸਿੰਗ 4 ਇਅਰ ਐਕਸਪੀਰੀਅੰਸ ਕਾਮੇ ਜੀ ਇਹਨਾਂ ਦਾ ਕੈਨੇਡਾ ਪੜ੍ਹਾਈ ਦੇ ਨਾਲ ਕੰਮ ਕਰ ਰਹੀ ਲੜਕੀ ਤੇ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਜਾਂ ਫਿਰ ਪੀਆਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਕੋਈ ਜਾਤੀਬੰਦ ਨਹੀਂ ਹੈ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਏਸੀਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਚਾ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਧੰਨਵਾਦ ਜੀ